ਗੁਰਮੀਤ ਨੇ ਗੋਲੀ ਚਲਾਈ ਆ, ਪੁਲਿਸ ਮੁਲਾਜ਼ਮ ਫੱਟੜ ਹੋਏ ਨੇ, ਫਿਰ ਲੋਕ ਉਸ ਢੰਗ ਨਾਲ ਸੋਚਣਗੇ, ਸ਼ਾਂਤ ਹੋਣਗੇ। ਜੇ ਇਹ ਫਾਊਲ ਗੇਮ ਆ, ਇਹਦੀ ਜੁਡੀਸ਼ੀਅਲ ਇਨਕੁਆਇਰੀ ਹਾਈ ਕੋਰਟ ਦਾ ਜੱਜ ਕਰੇ।
ਇਹੋ ਜਿਹੇ ਯੋਧਿਆਂ ਦੀ ਅੰਤਮ ਅਰਦਾਸ ਨਹੀਂ ਹੋਇਆ ਕਰਦੀ। ਇਹ ਅਰਦਾਸ ਹੈ ਤੇ ਜਦੋਂ ਵੀ ਇਹਦਾ ਨਾਂ ਅਸੀਂ ਚੇਤੇ ਕਰਾਂਗੇ, ਇਹਦੀ ਅਰਦਾਸ ਹੁੰਦੀ ਰਹੂਗੀ।
ਮੈਂ ਪਿੰਡ ਦੇ ਵਿੱਚ ਸੁਣਿਆ।
ਕਿ ਪੰਜਾਬ ਦੀ ਹਕੂਮਤ ਨੇ ਇੱਕ ਫੜ ਕੇ ਝੂਠੇ ਮੁਕਾਬਲੇ ਦੇ ਵਿੱਚ ਇਸ ਦੀ ਜਾਨ ਲਈ ਹੈ।
ਅਸੀਂ ਅੱਜ ਗੁਰਮੀਤ ਸਿੰਘ ਮਾਨ ਧਨੌਲਾ ਕਾਲਾ ਜੀ ਦਾ ਪਿਛਲੇ ਦਿਨੀ ਐਨਕਾਊਂਟਰ ਕੀਤਾ, ਉਹਦੇ ਭੋਗ ਤੇ ਆਏ ਸੀ। ਅਸੀਂ ਸਮਝਦੇ ਹਾਂ ਵੀ ਜਿਹੜਾ ਐਨਕਾਊਂਟਰ ਕੀਤਾ ਗਿਆ, ਪਿਛਲੇ ਸਮੇਂ 'ਚ ਵੀ ਐਨਕਾਊਂਟਰ ਹੋਏ ਨੇ, ਵੀ ਇਹਦਾ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੋਵੇ। ਜੇਕਰ ਐਕਚੁਅਲ ਐਨਕਾਊਂਟਰ ਹੋਇਆ, ਜੇਕਰ ਗੁਰਮੀਤ ਨੇ ਗੋਲੀ ਚਲਾਈ ਆ, ਪੁਲਿਸ ਮੁਲਾਜ਼ਮ ਫੱਟੜ ਹੋਏ ਨੇ, ਫਿਰ ਲੋਕ ਉਸ ਢੰਗ ਨਾਲ ਸੋਚਣਗੇ, ਸ਼ਾਂਤ ਹੋਣਗੇ। ਜੇ ਇਹ ਫਾਊਲ ਗੇਮ ਆ, ਇਹਦੀ ਜੁਡੀਸ਼ੀਅਲ ਇਨਕੁਆਇਰੀ ਹਾਈ ਕੋਰਟ ਦਾ ਜੱਜ ਕਰੇ ਤਾਂ ਕਿ ਲੋਕਾਂ ਦੇ ਸਾਹਮਣੇ ਗੱਲ ਚਲੀ ਜਾਵੇ। ਗੱਲ ਸੰਘਰਸ਼ ਦੀ ਨਹੀਂ ਹੈ, ਗੱਲ ਇਹ ਆ ਵੀ ਇੱਥੇ ਇਹ ਕਿਹਾ ਗਿਆ ਵੀ ਇਨਕੁਆਇਰੀ ਕਰੋ। ਇਹ ਲੋਕਾਂ ਤੇ ਡਿਪੈਂਡ ਕਰਦਾ, ਕਿਉਂਕਿ ਅੱਜ ਬਹੁਤ ਵੱਡਾ ਇਕੱਠ ਸੀਗਾ ਜਿਹੜਾ ਦੱਸਦਾ ਵੀ ਕਾਲੇ ਦੇ ਨੈਗੇਟਿਵ ਪੁਆਇੰਟ ਵੀ ਹੋਣਗੇ ਪਰ ਪੋਜ਼ੀਟਿਵ ਵੱਧ ਲੱਗਦੇ ਆ। ਜਿੱਡੀ ਵੱਡੀ ਗਿਣਤੀ 'ਚ ਇਹ ਕੋਈ ਇਕੱਠ ਆਰਗੇਨਾਈਜ਼ ਕਰਕੇ ਨਹੀਂ ਲਿਆਂਦਾ ਗਿਆ, ਅਨਾਉਂਸਮੈਂਟਾਂ ਕਰਕੇ ਨਹੀਂ ਲਿਆਂਦਾ ਗਿਆ, ਪਾਰਟੀਆਂ ਨੇ ਇਕੱਠ ਨਹੀਂ ਕੀਤਾ, ਆਪ ਮੁਹਾਰਾ ਇਕੱਠ ਹੋਇਆ। ਇਹ ਇਕੱਠ ਹੀ ਦੱਸਦਾ ਵੀ ਇਸ ਦੀ ਤਹਿਕੀਕਾਤ ਹੋਣੀ ਚਾਹੀਦੀ ਆ ਤਾਂ ਕਿ ਹੋਰ ਕੋਈ ਕਾਲੇ ਦੇ ਰਾਹ ਨਾ ਚੱਲੇ ਤੇ ਸਾਡੇ ਪੁੱਤ ਨੇ ਜਿਹੜੇ ਉਹ ਗਲਤ ਪਾਸੇ ਨਾ ਤੁਰਨ। ਉਹਨਾਂ ਦੀ ਐਨਰਜੀ ਆ ਜਿਹੜੀ ਪੰਜਾਬ ਨੂੰ ਵਸਾਉਣ ਵਾਸਤੇ, ਪਿੰਡਾਂ ਨੂੰ ਵਸਾਉਣ ਵਾਸਤੇ, ਪੰਜਾਬ ਦੇ ਜਿਹੜੇ ਦੁੱਖ ਦਰਦ ਦੂਰ ਕਰਨ ਵਾਸਤੇ ਵਰਤੀ ਜਾਵੇ।
ਇਹੋ ਜਿਹੇ ਯੋਧਿਆਂ ਦੀ ਅੰਤਮ ਅਰਦਾਸ ਨਹੀਂ ਹੋਇਆ ਕਰਦੀ। ਇਹ ਅਰਦਾਸ ਹੈ ਤੇ ਜਦੋਂ ਵੀ ਇਹਦਾ ਨਾਂ ਅਸੀਂ ਚੇਤੇ ਕਰਾਂਗੇ, ਇਹਦੀ ਅਰਦਾਸ ਹੁੰਦੀ ਰਹੂਗੀ। ਇਸ ਨੂੰ ਹਕੂਮਤ ਇੰਡੀਆ ਤੇ ਪੰਜਾਬ ਦੀ ਹਕੂਮਤ ਨੇ ਇੱਕ ਫੜ ਕੇ ਝੂਠੇ ਮੁਕਾਬਲੇ ਦੇ ਵਿੱਚ ਇਸ ਦੀ ਜਾਨ ਲਈ ਹੈ। ਜਿਹੜਾ ਅੱਜ ਦੀ ਜਿਹੜੀ ਸੰਗਤ ਇੱਥੇ ਇਕੱਠੀ ਹੋਈ ਹੈ, ਇਸੇ ਕਰਕੇ ਇਕੱਠੀ ਹੋਈ ਹੈ ਕਿ ਸੰਗਤ ਨਹੀਂ ਚਾਹੁੰਦੀ ਕਿ ਸਾਡੇ ਬੱਚਿਆਂ ਨੂੰ ਫੜ ਕੇ ਹਕੂਮਤ ਸ਼ਹੀਦ ਕਰੇ, ਮਾਰ ਦੇ। ਜਿਹੜੇ ਝੂਠੇ ਮੁਕਾਬਲੇ ਹੋ ਰਹੇ ਹੈ, ਇਹਦੇ ਖਿਲਾਫ ਦੁਨੀਆ ਹੁਣ ਖੜ ਗਈ ਹੈ। ਨਹੀਂ ਚਾਹੁੰਦੇ ਕਿ ਇੰਡੀਆ ਦੀ ਸਰਕਾਰ ਜਾਂ ਪੰਜਾਬ ਦੀ ਸਰਕਾਰ ਸਾਡੇ ਸਿੱਖਾਂ ਨੂੰ ਫੜ ਕੇ ਝੂਠੇ ਮੁਕਾਬਲਿਆਂ ਦੇ ਵਿੱਚ ਮਾਰੇ। ਬੈਠ ਕੇ ਦੱਸਣਗੇ ਕੀ ਕਰਨਾ ਹੈਗਾ ਤੇ ਅਸੀਂ ਇਹਨੂੰ ਅੱਗੇ ਚਲਾਵਾਂਗੇ ਤੇ ਗਵਰਨਰ ਸਾਹਿਬ ਨੂੰ ਬੇਨਤੀ ਕਰਦੇ ਹਾਂ ਕਿ ਇਹਦੀ ਜੱਜਾਂ ਦੀ ਇਨਕੁਆਇਰੀ, ਹਾਈ ਕੋਰਟ ਦੇ ਜੱਜ ਦੀ ਇਨਕੁਆਇਰੀ ਹੋਵੇ ਕਿ ਇਹ ਸੱਚੇ ਮੁਕਾਬਲੇ 'ਚ ਮਾਰਿਆ ਕਿ ਝੂਠੇ ਫੜ ਕੇ ਮੁਕਾਬਲੇ ਦੇ ਵਿੱਚ ਮਾਰਿਆ ਆ। ਇਹਨਾਂ ਦੇ ਬਾਪੂ ਜੀ ਐ, ਬਿਰਧ ਨੇ, ਹੁਣ ਇਹ ਵਿਚਾਰੇ ਕੀ ਕਰ ਸਕਦੇ ਆ? ਅਸੀਂ ਕਰਾਂਗੇ ਸਾਰਾ ਕੁਝ।
ਇਹੀ ਕਹਿਣਾ ਚਾਹੁੰਦੇ ਹਾਂ ਕਿ ਜਿਸ ਜੋ ਹਾਲਾਤ ਬਣੇ ਆ, ਜਿਸ ਤਰ੍ਹਾਂ ਦਾ ਇਹ ਇਨਕਾਊਂਟਰ ਜਿਹੜਾ ਹੈ ਦਿਖਾਇਆ ਗਿਆ, ਜਿਸ ਤੇ ਕੁਐਸਚਨ ਉੱਠ ਰਹੇ ਹੈ, ਜਿਸ ਤੇ ਸਿਮਰਨਜੀਤ ਸਿੰਘ ਮਾਨ ਜੋ ਕਿ ਐਮਪੀ ਨੇ ਕਈ ਵਾਰੀ ਰਹੇ ਹੋਏ ਆ, ਉਹ ਵੀ ਪਿਛਲੀ ਵਾਰੀ ਜਦੋਂ ਆਏ ਸੀ ਉਦੋਂ ਕਹਿ ਗਏ ਸੀਗੇ ਤੇ ਉਹ ਕਹਿੰਦੇ ਸੀ ਵੀ ਮੇਰਾ ਜਿਹੜਾ ਐਮਪੀ ਹੋਣ ਦੀ ਇਨਫੋਰਮੇਸ਼ਨ ਮੈਨੂੰ ਇਹ ਦੱਸਦੀ ਹੈ। ਤਾਂ ਮੇਰੀ ਵੀ ਜਿੰਨੀ ਕੁ ਇਨਫੋਰਮੇਸ਼ਨ ਬੀਇੰਗ ਏ ਪੁਲਿਸ ਅਫਸਰ ਰਿਹਾ ਉਹ ਦੱਸਦੀ ਹੈ ਕਿ ਜਿਹੜੀ ਚੀਜ਼ ਹੋਈ ਹੈ ਉਹ ਉਹ ਨਹੀਂ ਹੋਈ ਜਿਹੜੀ ਦਿਖਾਈ ਜਾ ਰਹੀ ਹੈ। ਉਹਦੇ ਵਾਸਤੇ ਲੋੜ ਹੈ, ਜਾਂਚ ਦਾ ਵਿਸ਼ਾ ਹੈ, ਜੁਡੀਸ਼ੀਅਲ ਜਾਂਚ ਦੀ ਮੰਗ ਜਿਹੜੀ ਹੁੰਦੀ ਹੈ ਉਹ ਕਰ ਰਹੇ ਹਾਂ। ਜੁਡੀਸ਼ੀਅਲ ਜਾਂਚ ਤਾਂ ਵੈਸੇ ਹਰੇਕ ਐਨਕਾਊਂਟਰ ਦੀ ਥੱਲੇ ਲੈਵਲ ਤੇ ਕੀਤੀ ਜਾਂਦੀ ਹੈ, ਪਰ ਅਸੀਂ ਚਾਹੁੰਦੇ ਹਾਂ ਕਿ ਇਹਦੇ ਵਿੱਚ ਹਾਈ ਕੋਰਟ ਦਾ ਕੋਈ ਮੌਜੂਦਾ ਜੱਜ ਜਿਹੜਾ ਉਹ ਜੀ ਕਰੇ, ਤਾਂ ਕਿ ਜੇ ਕੱਲ੍ਹ ਨੂੰ ਕੋਈ ਵਧੀਆ ਤਰੀਕੇ ਦਾ ਜਵਾਬ ਨਹੀਂ ਵੀ ਆਉਂਦਾ ਤਾਂ ਜ਼ਿੰਮੇਵਾਰ ਤਾਂ ਵੱਡਾ ਬੰਦਾ ਹੋਊਗਾ ਨਾ। ਇੱਕ ਛੋਟੇ ਕਿਸੇ ਜੱਜ ਦੀ ਜਿਹੜੀ ਹੈਗੀ ਉਹਨੂੰ ਉਸ ਤੋਂ ਉੱਪਰਲਾ ਜੱਜ ਕੱਟ ਦਿੰਦਾ। ਅਸੀਂ ਚਾਹੁੰਦੇ ਹਾਂ ਕਿ ਹਾਈ ਕੋਰਟ ਦਾ ਜੱਜ ਘੱਟੋ ਘੱਟ ਜੇ ਝੂਠ ਵੀ ਮਾਰੇ, ਕਿਉਂਕਿ ਮੈਂ ਜਾਣਦਾ ਕਿ ਹਾਈ ਕੋਰਟਾਂ ਦੇ ਵਿੱਚ ਕੀ ਹੁੰਦਾ, ਇਸ ਕਰਕੇ ਮੈਂ ਮੇਰਾ ਸਵਾਲ ਪਹਿਲਾਂ ਹੀ ਕੌੜਾ ਹੈਗਾ, ਸੱਚ ਬੋਲ ਦੇਣ, ਚੰਗੀ ਕਰ ਦੇਣ, ਧੰਨਵਾਦ ਉਹਨਾਂ ਦਾ। ਪਰ ਅਸੀਂ ਉਮੀਦ ਤਾਂ ਭਾਵੇਂ ਨਹੀਂ ਰੱਖਦੇ, ਪਰ ਫਿਰ ਵੀ ਘੱਟੋ ਘੱਟ ਜ਼ਿੰਮੇਵਾਰੀ ਤਾਂ ਚਾਹੁੰਦੇ ਕਿ ਘੱਟੇ ਘੱਟੋ ਘੱਟ ਕਿਸੇ ਹਾਈ ਕੋਰਟ ਦੇ ਜੱਜ ਦੀ ਹੋਵੇ, ਜਿਹੜਾ ਕੱਲ੍ਹ ਨੂੰ ਇਸ ਝੂਠ ਨੂੰ ਜੇ ਸੱਚ ਵੀ ਕਹਿੰਦਾ ਹੋਊਗਾ ਤੇ ਕੱਲ੍ਹ ਨੂੰ ਉਹਦੀ ਕੋਈ ਜ਼ਿੰਮੇਵਾਰੀ ਤਾਂ ਵੱਡੀ ਹੋਊਗੀ। ਇਹ ਕਾਰਨ ਹੈ। ਉਸ ਤੋਂ ਵੱਡਾ ਕੰਮ ਹੋ ਗਿਆ, ਇਹਦੇ 'ਚ ਅੱਜ ਕਰਨ ਵਾਸਤੇ ਕੁਝ ਨਹੀਂ। ਅੱਜ ਕਰਨ ਵਾਲੀ ਗੱਲ ਇਹ ਹੈ ਕਿ ਜਿਹੜੇ ਨੌਜਵਾਨ ਤਿੰਨ ਨਾਲ ਚੱਕੇ ਗਏ ਉਹਨਾਂ ਦਾ ਥਹੁ ਪਤਾ ਦੱਸਿਆ ਜਾਵੇ, ਜਿਹੜੀ ਐਫ ਆਈ ਆਰ ਕੱਟੀ ਗਈ ਉਹਦੀ ਜਾਣਕਾਰੀ ਦਿੱਤੀ ਜਾਵੇ, ਤਾਂ ਕਿ ਕੱਲ੍ਹ ਨੂੰ ਜੇ ਕਿਸੇ ਕੋਰਟ 'ਚ ਜਾਣਾ ਹੈ ਜਾਂ ਕਿਤੇ ਹੋਰ ਇਨਕੁਆਇਰੀ ਵਾਸਤੇ ਜਾਣਾ ਹੈ, ਉਹਦੇ ਵਾਸਤੇ ਜਿਹੜੇ ਡਾਕੂਮੈਂਟ ਦੀ ਲੋੜ ਹੁੰਦੀ ਹੈ। ਉਹ ਪਰਿਵਾਰ ਦੇ ਵਿੱਚ ਕੋਈ ਅੱਜ ਦੀ ਡੇਟ ਵਿੱਚ ਇਸ ਤਰ੍ਹਾਂ ਦਾ ਯੋਗ ਮੈਂਬਰ ਨਹੀਂ ਹੈਗਾ ਕਿ ਜਿਹੜਾ ਇਹ ਪੈਰਵਾਈ ਕਰ ਸਕੇ, ਸਾਡੇ ਵਰਗਿਆਂ ਨੂੰ ਕਰਨੀ ਪੈਣੀ ਹੈ। ਪਰ ਇਹਦੀ ਲੋੜ ਨਹੀਂ, ਅੱਜ ਕੱਲ੍ਹ ਹਰ ਚੀਜ਼ ਆਨਲਾਈਨ ਹੈ। ਅੱਜ ਕਿੰਨੇ ਦਿਨ, ਦਸਵਾਂ ਦਿਨ ਹੋ ਗਿਆ, ਅਜੇ ਤੱਕ ਜਿਹੜੀ ਹੈਗੀ ਉਹ ਆਨਲਾਈਨ ਉਹਨਾਂ ਨੇ ਨਹੀਂ ਪਾਈ ਹੋਈ। ਐਫ ਆਈ ਆਰ ਉਹ ਪਾਉਣੀ ਚਾਹੀਦੀ ਹੈ, ਜਿਹੜੇ ਬੰਦੇ ਫੜੇ ਹੋਏ ਆ ਉਹਨਾਂ ਦੇ ਵੇਅਰ ਅਬਾਊਟ ਦੱਸਣੇ ਚਾਹੀਦੀ ਹੈ, ਉਹਨਾਂ ਤੇ ਕੋਈ ਕਾਰਵਾਈ ਕਰ ਦਿੱਤੀ ਹੈ ਤਾਂ ਦੱਸ ਦੇਣੀ ਚਾਹੀਦੀ ਹੈ, ਨਹੀਂ ਕੀਤੀ ਤਾਂ ਦੱਸ ਦੇਣੀ ਚਾਹੀਦੀ ਹੈ। ਇਹ ਮੇਨਲੀ ਜਿਹੜੀਆਂ ਆਹ ਚੀਜ਼ਾਂ ਤੇ ਜਿਹੜੇ ਕਬੱਡੀ ਖਿਡਾਰੀਆਂ ਦੇ ਇਨਸਾਫ ਦੀ ਮੰਗ ਵੀ ਕਰਦੇ ਹਾਂ, ਬੇਨਤੀ ਵੀ ਕਰਦੇ ਹਾਂ ਤੇ ਸੰਘਰਸ਼ ਵੀ ਕਰਾਂਗੇ।